ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਸਭ ਤੋਂ ਪਹਿਲਾਂ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਜਿਹੜੇ ਹੈਗੇ ਨੇ ਆਪਣੇ ਚੈਨਲ ਤੇ ਨਵੇਂ। ਤੇ ਅੱਜ ਹੈਗੇ ਆ ਜੀ ਇੱਕ ਮਈ ਦਾ ਦਿਨ, ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਮਜ਼ਦੂਰ ਦਿਵਸ ਦੀਆਂ ਬਹੁਤ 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 ਮੁਬਾਰਕਾਂ। ਤੇ ਤੁਸੀਂ ਕਹੋਗੇ ਕਿ ਗਗਨ ਸਵੇਰੇ ਸਵੇਰੇ ਕਿੱਧਰ ਚੱਲ ਪਈ? ਤੇ ਮੈਂ ਹੈਲੋ, ਤੇ ਮੈਂ ਜਾਣਾ ਜੀ ਸੁਨਾਮ। ਅੱਜ ਹੈਗਾ ਜੀ ਇੱਕ ਫੰਕਸ਼ਨ, ਸਾਡੇ ਮੈਮ ਨੇ ਇੱਕ ਉਹਨਾਂ ਦੇ ਫਾਦਰ ਸਾਹਿਬ ਦੀ ਰਿਟਾਇਰਮੈਂਟ ਪਾਰਟੀ ਹੈ, ਤੇ ਅਸੀਂ ਜਾ ਰਹੇ ਹਾਂ, ਮੈਂ ਜਾ ਰਹੀ ਹਾਂ ਉੱਥੇ, ਨਾਲ ਮੇਰੇ ਫਰੈਂਡਸ ਸਾਰੀਆਂ, ਸ਼ਵੀ ਹੁਣੀ, ਡਿੰਪਲ ਹੋਣੀ, ਤੁਸੀਂ ਜਾਣਦੇ ਹੀ ਹੋ ਮੈਨੂੰ ਲੱਗਦਾ ਥੋੜਾ ਬਹੁਤ ਉਹਨਾਂ ਨੂੰ। ਤੇ ਕੰਮ ਦੇਖ ਲਓ ਮੇਰੇ, ਮੈਨੂੰ ਸਾਡੀ ਪਿੰਡ ਵਾਲੀ ਜਿਹੜੀ ਪਾਰਲਰ ਸੀਗੀ ਉਹ ਮਿਲੀ ਨਹੀਂ ਹੈਗੀ, ਇੱਥੇ ਨਹੀਂ ਹੈਗੀ। ਤੇ ਹੁਣ ਮੈਂ ਸ਼ਵੀ ਉਹਨਾਂ ਦੇ ਕੋਲ ਹੀ ਆਈ ਹਾਂ, ਆਪਣਾ ਸਾਰਾ ਸਾਜੋ ਸਮਾਨ ਚੱਕ ਕੇ ਉੱਥੇ ਹੀ ਜਾ ਕੇ ਰੈਡੀ ਹੋਊਂਗੀ। ਬਟ ਰਸਤੇ 'ਚ ਮੈਨੂੰ ਗੁੱਡ ਨਿਊਜ਼ ਇਹ ਮਿਲੀ ਕਿ ਮੇਰੀ ਅੱਜ ਵਾਚ ਆਣੀ ਸੀਗੀ, ਮੈਂ ਭੇਜੀ ਹੋਈ ਸੀਗੀ ਉਹ ਠੀਕ ਕਰਨ ਵਾਸਤੇ। ਹੁਣ ਇਹ ਨਹੀਂ ਪਤਾ ਕਿ ਉਹ ਨਿਊ ਆਈ ਹੈ ਕਿ ਰਿਪੇਅਰ ਹੋ ਕੇ ਆਈ ਹੈ। ਜੇ ਕਿਤੇ ਉਹ ਇਦਾਂ ਹੀ ਆ ਗਈ ਹੋਈ, ਮੇਰਾ ਤਾਂ ਮੂਡ ਆਫ ਹੋ ਜਾਣਾ। ਤੇ ਸਾਨੂੰ ਰਸਤੇ 'ਚ ਹੀ ਜਿਹੜਾ ਡਿਲੀਵਰੀ ਵਾਲਾ ਮੁੰਡਾ ਸੀਗਾ ਉਹ ਮਿਲ ਗਿਆ, ਤੇ ਹੁਣ ਭਾਜੀ ਉਹਦੇ ਕੋਲ ਵਾਚ ਲੈਣ ਗਏ ਹੋਏ ਆ, ਤੇ ਮੈਂ ਕਰ ਰਹੀ ਹਾਂ ਇੱਥੇ ਵੇਟ। ਤੇ ਬਾਕੀ ਅੱਜ ਤੁਹਾਨੂੰ ਕਰਵਾਉਂਦੀ ਹਾਂ ਫੰਕਸ਼ਨ। ਲਓ ਜੀ, ਭਾਜੀ ਲੈ ਕੇ ਆ ਗਏ। ਹੁਣ ਇਹ ਨਹੀਂ ਪਤਾ ਵੀ ਨਵਾਂ ਏ ਕਿ ਪੁਰਾਣਾ ਏ।
ਮੈਂ ਖੋਲ ਕੇ ਦੇਖਾਂ?
ਆਪਾਂ ਇਹਨੂੰ ਖੋਲ ਕੇ ਦੇਖਦੇ ਆ। ਭਾਜੀ ਤੁਸੀਂ ਖੋਲੋ ਇਹਨੂੰ, ਨਾਲੇ ਆਪਾਂ ਇਹਦੀ ਵੀਡੀਓ ਵੀ ਬਣਾਉਂਦੇ ਆ। ਹਾਏ ਵਾਹਿਗੁਰੂ ਕਰੇ ਨਵਾਂ ਹੋਵੇ, ਜਾਂ ਫਿਰ ਉਹ ਵੀ ਠੀਕ ਹੋ ਕੇ ਆ ਗਿਆ ਹੋਵੇ।
ਮੈਨੂੰ ਤਾਂ ਲੱਗਦਾ ਨਹੀਂ ਇਹਦਾ।
ਉਹ ਵੀ ਠੀਕ ਹੋ ਕੇ ਆ ਗਿਆ ਹੋਵੇ ਤਾਂ ਵੀ ਕੋਈ ਚੱਕਰ ਨਹੀਂ, ਬਸ ਵਾਚ ਚੱਲਦੀ ਹੋ ਜੇ ਮੇਰੀ, ਕਿਉਂਕਿ ਮੈਂ ਇੰਨੀ ਮਹਿੰਗੀ ਵਾਚ ਲਈ ਸੀ। ਤੇ ਮੇਰੇ ਕੋਲੋਂ ਨਾ ਇਹ ਨੀਚੇ ਡਿੱਗ ਕੇ ਤੇ ਇਹਦੀ ਜਿਹੜੀ ਡਿਸਪਲੇ ਸੀਗੀ ਉਹ ਉੱਡ ਗਈ ਸੀਗੀ। ਤੇ ਬਸ ਇਹ ਪਤਾ ਨਹੀਂ ਮੈਨੂੰ ਕਿਉਂ ਫੀਲ ਜਿਹਾ ਹੋ ਰਿਹਾ ਵੀ ਇਹ ਪੁਰਾਣਾ ਹੀ ਸੈੱਟ ਕਰਕੇ ਭੇਜਿਆ ਉਹਨਾਂ ਨੇ।
ਚੱਲ ਜੇ ਪੁਰਾਣਾ ਵੀ ਸੈੱਟ ਕਰਤਾ ਤਾਂ ਕੀ ਮਾੜਾ ਹੈ?
ਹਾਂ, ਜੇ ਸੈੱਟ ਵੀ ਕਰਤਾ ਤਾਂ ਤਾਂ ਵੀ ਠੀਕ ਹੈ, ਬਟ ਇਹ ਮੇਰਾ ਡੱਬਾ ਨਹੀਂ ਹੈਗਾ ਜਿਹੜੇ ਡੱਬੇ 'ਚ ਮੈਂ ਪੈਕਿੰਗ ਕਰਕੇ ਭੇਜੀ, ਉਹਨਾਂ ਨੇ ਆਪਣੇ 'ਚ ਕਰਕੇ ਭੇਜੀ ਸੀ।
ਐ ਉਹ ਡੱਬਾ ਥੋੜੀ ਭੇਜਣਗੇ,
ਪਰ ਉਹ ਮੇਰਾ ਡੱਬਾ ਤਾਂ ਵਾਪਸ ਭੇਜ ਦਿੰਦੇ ਯਾਰ।
ਉਹੀ ਠੀਕ ਕਰਕੇ ਭੇਜਣਗੇ। ਮਤਲਬ ਨਵੀਂ ਦਿੱਤੀ ਹੈ ਸ਼ਾਇਦ,
ਤੇ ਚਾਰਜਰ ਤਾਂ ਹੈ ਨਹੀਂ ਇਹਦੇ 'ਚ। ਅੱਛਾ, ਆਹ ਸੀਗੀ ਚਾਰਜਰ ਦੀ ਉਹ, ਤੇ ਨਾਲ ਚਾਰਜਰ ਵੀ ਸੀਗਾ, ਉਹ ਕਿੱਥੇ ਆ?
ਨਵੀਂ ਦਿੱਤੀ ਹੈ। ਤੇ ਚਾਰਜਰ ਤੈਨੂੰ ਦਿੱਤਾ ਸੀ ਨਾਲ ਉਹਦੇ? ਮੇਲ ਪਾ ਦੀ ਉਹਨਾਂ ਨੂੰ।
ਉਹ ਤਾਂ ਚਲੋ ਮੈਂ ਮੇਲ ਪਾ ਹੀ ਦਊਂਗੀ ਉਹਨਾਂ ਨੂੰ।
ਵਾਚ ਤਾਂ ਮੈਨੂੰ ਨਵੀਂ ਭੇਜੀ ਇਹਨਾਂ ਨੇ।
ਦੇਖਿਓ ਦੇਖਿਓ ਧਿਆਨ ਨਾਲ, ਕਿਤੇ ਫੇਰ ਕੰਮ ਹੋ ਜੇ। ਤੇ ਲਓ ਜੀ, ਤੇ ਲਓ ਜੀ ਆਪਣੀ ਵਾਚ ਆ ਗਈ ਨਵੀਂ। ਜਾਂ ਫਿਰ ਮੈਨੂੰ ਲੱਗਦਾ ਵੀ ਇਹਨਾਂ ਨੇ ਜਿਹੜਾ ਇਹਦਾ ਆਹ ਹੈ ਨਾ, ਇਹ ਚੀਜ਼ ਚੇਂਜ ਕੀਤੀ ਹੈ।
ਹੂੰ, ਨਵੀਂ ਭੇਜੀ ਇਹਨਾਂ ਨੇ, ਨਵੀਂ ਭੇਜੀ ਹੈ,
ਮੈਨੂੰ ਹੁਣ ਕੋਈ ਹੋਰ ਇਹਦੀ ਨਿਸ਼ਾਨੀ ਪਤਾ ਵੀ ਨਹੀਂ ਹੈਗੀ ਕਿ ਮੈਂ ਪਹਿਚਾਨ ਸਕਾਂ।
ਨਵੀਂ ਹੈ, ਨਵੀਂ ਹੈ।
ਨਵੀਂ ਵਾਚ ਆ ਚੁੱਕੀ ਹੈ ਜੀ ਮੇਰੀ। ਤੇ ਲਓ, ਮੈਨੂੰ ਤਾਂ ਸੱਚੀ ਪਾਰਟੀ ਹੋ ਗਈ ਯਾਰ।
ਵਧਾਈਆਂ ਹੋ ਗਗਨ, ਕਰੀ ਪਾਰਟੀ ਅੱਜ।
ਬਟ ਮੈਨੂੰ ਇੱਕ ਟੈਨਸ਼ਨ ਹੈ ਕਿ ਇਹਦਾ ਚਾਰਜਰ ਕਿੱਥੇ ਹੈ।
ਆਹ ਦੇਖੋ, ਆਹ ਖੋਲੋ।
ਹਾਂ ਦੇਖੋ।
ਓ ਮਾਈ ਗੋਡ,
ਨਹੀਂ, ਚਾਰਜਰ ਨਹੀਂ ਹੈਗਾ ਇਹਦਾ, ਡੱਬਾ ਹੀ ਸੀਗਾ ਵਾਲਾ।
ਹੂੰ ਹੋਰ ਕੀ ਹੈ? ਹਾਏ, ਮੇਰਾ ਚਾਰਜਰ ਕਿੱਥੇ ਆ ਫਿਰ ਯਾਰ? ਹੁਣ ਉਹਨਾਂ ਨੂੰ ਫੇਰ ਮੇਲ ਪਾਉਣੀ ਪਊਗੀ ਕਿ ਤੁਸੀਂ ਮੇਰਾ ਚਾਰਜਰ ਨਹੀਂ ਭੇਜਿਆ।
ਹਾਂ, ਉਹ ਪੀਲ ਪਾ ਦੀ, ਕੋਈ ਚੱਕਰ ਨਹੀਂ।
ਚਲੋ ਕੋਈ ਗੱਲ ਨਹੀਂ ਜੀ, ਉਹ ਤਾਂ ਮੈਨੂੰ ਡਿਲੀਵਰ ਕਰ ਦੇਣਗੇ। ਤੇ ਵਾਚ ਬਿਲਕੁਲ ਬ੍ਰਾਂਡ ਨਿਊ ਹੈ, ਮੈਨੂੰ ਤੇ ਨਾ ਆਪਣੇ ਇਹਦੀ ਵੀ ਪਹਿਚਾਣ ਨਹੀਂ ਸੀ ਹੈਗੀ।
ਇਹ ਚਾਰਜ ਕਰਨੀ ਪੈਣੀ ਹੈ।
ਤੇ ਬਾਕੀ ਆਪਾਂ ਔਨ ਕਰਕੇ ਦੇਖਦੇ ਹਾਂ, ਕੀ ਪਤਾ ਚਾਰਜ ਹੀ ਹੋਵੇ। ਤੇ ਲਓ ਜੀ, ਵਲੌਗ ਸ਼ੁਰੂ ਆਪਾਂ ਕਰ ਚੁੱਕੇ ਹਾਂ, ਪਰ ਅੱਜ ਤੁਹਾਨੂੰ ਮੈਂ ਨਜ਼ਰ ਆਉਂਦੀ ਹੋਊਂਗੀ ਕਿਸੇ ਬੈਕਗ੍ਰਾਉਂਡ, ਤੁਹਾਨੂੰ ਕੋਈ ਹੋਰ ਨਜ਼ਰ ਆਉਂਦਾ ਹੋਣਾ। ਅਸੀਂ ਸਾਰੇ ਸ਼ਦਾਈ ਚੱਲੇ ਆ ਰਲ ਕੇ ਪਾਰਟੀ ਤੇ, ਸ਼ਦਾਈ ਸਾਰੇ ਇੰਨੇ ਕੁ ਸ਼ਦਾਈ ਹੋਏ ਪਏ। ਇੱਧਰ all black, oh my God, beauty in black.
hello, ਹਾਂਜੀ ਭਾਬੀ, ਲੈ ਲਓ।
ਦੇਖੋ, ਇਹ ਮੈਡਮ ਜੀ ਹੋ ਰਹੇ ਨੇ ਤਿਆਰ। ਸਿਰਫ ਅਸੀਂ ਇਹਨਾਂ ਦੇ ਹੇਅਰ ਹੇਅਰ ਤੁਹਾਨੂੰ ਦਿਖਾ ਰਹੇ ਹਾਂ, ਥੋੜੇ ਸ਼ੀਸ਼ੇ 'ਚ ਦਰਸ਼ਨ ਕਰਵਾ ਦਿੰਦੇ ਆ।
ਐਕਚੁਅਲੀ ਮੈਂ ਨਾ ਜਾਣਾ ਸੀਗਾ, ਵੈਸੇ ਤਾਂ ਹੋ ਹੀ ਗਿਆ ਰਿਵਾਈਜ਼ ਕਰਵਾ ਰਹੀ ਹਾਂ।
ਇੱਧਰ ਮੈਂ ਤੁਹਾਨੂੰ ਆਪਣੀ ਫੁੱਲ ਲੁੱਕ ਦਿਖਾਨੀ ਆ ਸੂਟ ਪਾ ਕੇ ਕਿ ਕਿਵੇਂ ਦਾ ਲੱਗ ਰਿਹਾ, ਠੀਕ ਹੈ।
ਹਾਂ, ਬਾਕੀ ਜਿਹੜਾ ਥੋੜਾ ਬਹੁਤ ਰਹਿ ਗਿਆ ਉਹ ਦੇਖ ਲੂੰਗੀ ਘਰ। ਐਨਾ ਤਾਂ ਮੈਂ ਦਾ ਵੈਸੇ ਦਿੱਤਾ। ਹੈਲੋ
ਦੇਖੋ ਜੀ, ਫੰਕਸ਼ਨ ਦਾ ਟਾਈਮ ਹੋ ਚੁੱਕਿਆ, ਬਟ ਅਸੀਂ ਅਜੇ ਤੱਕ ਰੈਡੀ ਨਹੀਂ ਹੋਏ ਹੈਗੇ।
ਹੈਲੋ।
ਤੇ ਆਹ ਮੇਰਾ ਸੂਟ ਆ, ਥੋੜੀ ਜਿਹੀ ਲੁੱਕ ਤੁਸੀਂ ਦੇਖ ਲਓ, ਬਾਕੀ ਤੁਹਾਨੂੰ ਮੈਂ ਸ਼ਵੀ ਨੂੰ ਕਵਾਂਗੀ ਰੈਡੀ ਹੋ ਕੇ ਦਿਖਾਵੇ। ਫਿਲਹਾਲ ਸ਼ਵੀ ਕਰ ਰਹੀ ਹੈ ਮੇਰਾ ਝਾਟਾ ਸਿੱਧਾ। ਸ਼ਵੀ ਕਰ। ਸ਼ਵੀ ਨੇ ਆਪਣਾ ਝਾਟਾ ਸਿੱਧਾ ਕਰ ਲਿਆ, ਮੇਰਾ ਰਹਿ ਗਿਆ। ਸ਼ਵੀ, ਫੋਨ ਦੀ ਰਿੰਗ ਬੰਦ ਕਰ। ਤੇ ਸ਼ਵੀ ਨੇ ਨਾ ਮੇਰੇ ਆਈਲਾਈਨਰ ਲਾਤਾ ਮੋਟਾ ਮੋਟਾ, ਨਾਲ ਇਹਨੂੰ ਪਤਾ ਵੀ ਮੈਂ ਇੰਨਾ ਮੇਕਅਪ ਥੱਪਦੀ ਨਹੀਂ ਹੈਗੀ, ਇਹ ਟਿਕੀ ਨਹੀਂ ਹੈਗੀ ਮਾਂ ਦੀ ਧੀ। ਕੋਈ ਨਾ, ਤੈਨੂੰ ਮੈਂ ਦੱਸੂ, ਤੈਨੂੰ ਮੈਂ ਦੱਸੂ, ਤੇਰੇ ਇੱਕ ਪਕੌੜਾ ਮੂੰਹ ਚ ਪਾ ਦੇਗੀ ਤਾਂ ਕਰੀ।
ਸਾਰੇ ਮਾਵਾਂ ਦੀਆਂ ਧੀਆਂ ਹੁੰਦੀਆਂ ਨੇ। ਨਹੀਂ, ਸੌਰੀ ਮੈਮ, ਮੈਂ ਡਾਈਟ ਤੇ ਸੀਗੀ, ਤੁਹਾਨੂੰ ਪਤਾ ਨਹੀਂ, ਵਲੌਗ 'ਚ ਆਪਾਂ ਉਦੋਂ ਦੱਸਿਆ ਤਾਂ ਹੈਗਾ ਸੀ।
ਹਾਂ, ਡਾਈਟ ਤੇ ਮੈਂ ਸੀਗੀ, ਆ ਦੇਖੋ ਮੈਂ ਪਤਲੀ ਹੋ ਗਈ। ਅੱਜ ਮੈਨੂੰ ਪਤਾ ਲੱਗਿਆ ਕਿ ਸ਼ਵੀ ਕਰਦੀ ਹੈ ਬਈ ਚੀਟਿੰਗ ਡਾਈਟ 'ਚ। ਅੱਜ ਹੀ ਮੈਨੂੰ ਆਂਟੀ ਤੋਂ ਆ ਕੇ ਪਤਾ ਲੱਗਿਆ। ਸ਼ਵੀ ਦੀ ਕਲਾਸ ਹੁਣ ਮੈਂ ਲਾਉਂਗੀ। ਇਹਨੂੰ ਮੈਂ ਸਕੂਲ 'ਚ ਕੁਛ, ਇਹਨੂੰ ਮੈਂ ਵੀ ਇੱਕ ਦਿਨ ਨਮਕੀਨ ਖਾਂਦੇ ਦੇਖਿਆ ਸੀ। ਮੈਂ ਵਾਸ਼ਰੂਮ ਗਈ ਸੀ ਨਾ, ਇਹਨੂੰ ਮੈਂ ਦੇਖਿਆ, ਇਹਨੇ ਟਿਫਨ ਖੋਲ ਰੱਖਿਆ, ਨਮਕੀਨ ਖਾ ਰਹੀ ਸੀ। ਮੈਂ ਕਿਹਾ ਸ਼ਾਬਾਸ਼। ਮੈਂ ਕਿਹਾ ਆਹ ਦੇਖੋ ਜੀ, ਇਹ ਆਪਣੇ ਕੋਲ ਹੈਗੀ ਆ ਆਈਕੋਨਿਕ ਦੀ ਪ੍ਰੈਸ, ਤੇ ਜੇ ਕਿਸੇ ਨੇ ਲਿਆਉਣੀ ਤੇ ਇਹ ਲਿਆਇਓ, ਵਧੀਆ ਝਾਟਾ ਸਿੱਧਾ ਕਰਦੀ ਆ ਇਹ।
ਪੂਰੀ ਪ੍ਰੋਫੈਸ਼ਨਲ, ਆਈਕੋਨਿਕ ਪ੍ਰੋਫੈਸ਼ਨਲ।
ਵੇਖੀ, ਹਾਂ, ਬੰਦਾ ਵੀ ਘੈਂਟ ਆ ਨਾ, ਬੰਦੇ 'ਚ ਵਾਹਵਾ ਜ਼ੋਰ ਆ, ਬੰਦਾ ਵੀ ਘੈਂਟ ਆ ਜਿਹੜਾ ਕਰ ਰਿਹਾ।
ਬੰਦੀ ਬਹਿਨ ਬੰਦੀ। ਫੋਨ ਵੱਜਣ।
ਹਾਏ ਵਾਹ, ਉੱਥੇ ਕਿਤੇ ਸਾਰੇ ਮੇਰਾ ਹੀ ਨਾ welcome ਕਰਨ ਲੱਗ ਜਾਣ ਵੀ ਗਗਨ ਇੰਨਾ ਤਿਆਰ ਹੋ ਕੇ ਆਈ ਅੱਜ।
ਲੈ ਫਿਰ ਬੰਬ ਬੰਦੇ ਆ, ਚਮਕਾਣੇ ਤਾਂ ਹੈਗੇ ਆ।
ਹਾਏ, ਮੇਰੀ ਬਾਂਹ ਥੱਕ ਗਈ, ਮਰ ਜਾਓ ਕਿਤੇ।
ਬੰਬ ਬੰਦੇ ਆ, ਚਮਕਾਣੇ ਤਾਂ ਹੈਗੇ ਆ।
ਕੀ ਕਹੇ ਕਰ ਫੇਰ ਕਿਉਂ ਮੈਡਮ?
ਮੈਂ ਕਿਹਾ ਬੰਬ ਬੰਦੇ ਆ, ਚਮਕਾਣੇ ਤਾਂ ਹੈਗੇ ਆ।
ਆਏ ਹਾਏ, ਸ਼ਵੀ, ਆਹ ਤੇ ਇੱਥੋਂ ਵੀ ਕਰਨਾ, ਉੱਪਰੋਂ ਫੇਰ।
ਬੇਬੀ, ਪਹਿਲਾਂ ਨੀਚੋਂ ਕਰੀਦੀ ਹੁੰਦੀ ਹੈ, ਫੇਰ ਉੱਪਰੋਂ।
ਅੱਛਾ, ਠੀਕ ਹੈ, ਠੀਕ ਹੈ। ਆ ਦੇਖੋ, ਇਹਨੂੰ ਕਹਿੰਦੇ ਸਹੇਲੀਆਂ ਦਾ ਪਿਆਰ। ਵਿਚਾਰੀ ਮੇਰੇ ਵਾਸਤੇ ਪਿੰਨਾਂ ਲੱਭ ਰਹੀ ਹੈ, ਕਿਉਂਕਿ ਮੈਂ ਆਈ ਹਾਂ ਘਰੋਂ ਤੇ ਮੈਂ ਅੱਧਾ ਸਮਾਨ ਉੱਥੇ ਹੀ ਭੁੱਲ ਆਈ ਹਾਂ, ਤੇ ਵਿਚਾਰੀ ਨਾ ਹੁਣ ਮੇਰਾ ਹੇਅਰ ਸਟਾਈਲ ਬਣਾ ਰਹੀ ਹੈ।
ਓਹੋ, ਮੇਰੀ ਇੱਜ਼ਤ ਨਾ ਦਿਖ ਜੇ।
ਦੇਖੋ, ਓਹੋ, ਮੈਂ ਮਰ ਜਾ ਕਿਤੇ। ਇੱਕ ਮੇਰਾ ਝਾਟਾ ਕਿਹੜਾ ਕਿਤੇ ਸਾਂਭਣਾ ਸੌਖਾ ਪਿਆ, ਐਡਾ ਭਾਰਾ ਝਾਟਾ ਤੇ ਪਿੰਨਾਂ ਵੀ ਲੱਗ ਕੇ ਪਤਲੀਆਂ ਉਹ ਹੋ ਜਾਂਦੀਆਂ ਨੇ, ਖੁੱਲ ਜਾਂਦੀ ਅੱਗੋਂ। ਸ਼ਵੀ, ਇਹੋ ਜਿਹਾ ਕਰੀ ਕਿ ਮੈਂ ਜਿੱਦਾਂ ਮਰਜ਼ੀ ਉਹ ਕਰਾਂ, ਭੱਜਾਂ ਨੱਠਾਂ ਉੱਥੇ ਤੇ ਮੇਰਾ ਹੇਅਰ ਸਟਾਈਲ ਖੁੱਲੇ ਨਾ। ਬਸ ਇਦਾਂ ਇੱਕੋ ਪਾਸੇ ਹੀ।
ਬੇਬੀ, ਕਰ ਰਹੀ ਹਾਂ ਇੱਧਰ ਵੀ।
ਅੱਛਾ, ਗਾਲਾਂ ਕੱਢਦੀ ਹੋਣੀ ਹੈ ਸ਼ਵੀ ਮੈਨੂੰ ਦਿਲ 'ਚ।
ਬੇਬੀ ਕਿਹਾ ਮੈਨੇ, ਗਾਲ ਨਹੀਂ ਕੱਢੀ।
ਹੈਂ? ਨਹੀਂ, ਫਿਰ ਟੋਨ ਪਿਆਰ ਨਾਲ, ਠੀਕ ਹੈ, ਪਿਆਰ ਨਾਲ ਬੋਲਣਾ।
ਜੀ ਬੋਬਸ ਬੋਬਸ ਬੇਬਸ।
ਅਰੇ ਵਾਹ, ਸੂਈਆਂ ਵੀ ਮੇਰੇ ਸੂਟ ਨਾਲ ਮੈਚਿੰਗ।
ਜੀ।
ਓ ਵਾਓ ਯਾਰ, ਹੁਣ ਤੇ ਇਹੋ ਜਿਹੇ ਹੋਣ, ਨਹੀਂ ਤੇ ਨਾ ਹੋਣ।
ਸਰੇਆਮ ਯਾਰਾਂ ਦੀ ਬੇਇੱਜ਼ਤੀ।
ਹਾਂ ਫਿਰ ਹੋਰ ਕੀ ਯਾਰ, ਹੋਣਾ ਇਹੋ ਜਿਹੇ ਹੋਣ, ਨਹੀਂ ਤੇ ਨਾ ਹੋਣ ਬਈ।
ਹੂੰ।
ਜਿੰਨੇ ਵੀ ਰੱਖਿਆ, ਕੀ ਕਹਿੰਦੇ ਹੁੰਦੇ ਆ ਸ਼ਵੀ,
ਜਿੰਨੇ ਵੀ ਰੱਖੇ ਸਿਰਾ ਰੱਖੇ।
ਸਿਰਾ ਰੱਖੇ ਹੋਏ ਨੇ, ਬਾਹਲੀ ਭੀੜ ਨਹੀਂ ਇਕੱਠੀ ਕੀਤੀ ਹੋਈ ਆਪਾਂ ਨੇ। ਅਜੇ ਦੋ ਤਿੰਨ ਨਮੂਨੇ ਹੋਰ ਆਉਣ ਵਾਲੇ ਨੇ, ਉਹ ਅਜੇ ਆਏ ਨਹੀਂ ਹੈਗੇ। ਅਸੀਂ ਹੈਗੇ ਜ਼ਿਆਦਾ ਕਬੀਲਦਾਰ ਬੰਦੇ, ਅਸੀਂ ਟਾਈਮ ਨਾਲ ਤਾਂ ਤਿਆਰ ਹੋ ਰਹੇ ਹਾਂ। ਸਾਡੇ ਕੋਲ ਟਾਈਮ ਖੁੱਲ੍ਹਾ, ਅਸੀਂ ਕੰਮ ਕੁੰਮ ਨਹੀਂ ਨਾ ਕਰਦੇ ਹੈਗੇ, ਵਿਹਲੇ ਰਹਿੰਦੇ ਹਾਂ।
ਹੂੰ। ਜੀ।
ਤੇ ਫਾਈਨਲ ਲੁੱਕ ਦੱਸਿਓ। ਵੈਸੇ ਤੁਸੀਂ ਅੱਜ ਸਾਰੇ ਜਣੇ ਮੈਨੂੰ ਬੜੇ ਟਾਈਮ ਬਾਅਦ ਤਿਆਰ ਹੁੰਦੇ ਹੋਏ ਵੇਖਦੇ ਹੋਣੇ ਹੋ, ਨਹੀਂ ਤਾਂ ਮੈਂ ਚੌਵੀ ਘੰਟੇ ਆਈ ਸੜੀ ਜਿਹੀ ਬੂਥੀ ਨਾਲ ਵਲੌਗ ਬਣਾਉਂਦੀ ਰਹਿੰਦੀ ਹਾਂ। ਸ਼ਵੀ ਤਾਂ ਕੱਲ੍ਹ ਨਾ ਮੇਰਾ ਵਲੌਗ ਨਹੀਂ ਦੇਖਿਆ, ਕਿੱਡੀ ਸ਼ਰਮ ਦੀ ਗੱਲ ਹੈ।
ਕੀ?
ਤੈਨੂੰ ਪਤਾ ਵੀ। ਚੱਪਲਾਂ ਨੂੰ ਇਗਨੋਰ ਕਰਿਓ ਤੇ ਐਂ ਦੱਸਿਓ ਕਿ ਸਾਡੀ ਸ਼ਵੀ ਦੀ ਲੁੱਕ ਕਿਹੋ ਜਿਹੀ ਲੱਗ ਰਹੀ ਹੈ।
ਨਾ ਨਾ ਨਾ।
ਨਾ ਐਂ ਕੋਈ ਚੱਕਰ ਨਹੀਂ ਹੈਗਾ, ਅਸੀਂ ਦਿਖਾ ਦਿੰਦੇ ਹੁੰਦੇ ਹਾਂ ਘਰੇ। ਦੇਖੋ, ਘੁੰਮੋ ਬੇਟੇ ਘੁੰਮੋ। ਹਾਂ ਬਾ ਬਹੁਤ ਚੱਕਰ ਨਹੀਂ ਆਉਣੇ ਹੈਗੇ, ਠੀਕ ਹੈ, ਚੱਕਰ ਨਹੀਂ ਆਉਣੇ ਚਾਹੀਦੇ। ਤੇ ਦੱਸਿਓ ਜੀ ਸ਼ਵੀ ਕਿਵੇਂ ਦੀ ਲੱਗ ਰਹੀ ਹੈ। ਮੈਨੂੰ ਤੇ ਬਹੁਤ ਘੈਂਟ ਲੱਗ ਰਹੀ ਹੈ। ਤੇ ਸ਼ਵੀ ਹੁਣ ਤੂੰ ਮੈਨੂੰ ਦਿਖਾ ਵੀ ਮੈਂ ਕਿਹੋ ਜਿਹੀ ਲੱਗ ਰਹੀ ਹਾਂ, ਠੀਕ ਹੈ। ਬਾਕੀ ਆਪਾਂ ਨੂੰ ਇਹ ਸਾਰੇ ਜਣੇ ਕਮੈਂਟਾਂ 'ਚ ਰਿਪਲਾਈ ਕਰਨਗੇ। ਉਹ ਹੈਲੋ, ਤੂੰ ਇੱਧਰ ਨੂੰ ਫੜ, ਇਹ ਵਲੌਗਰ ਐਡਾ ਭੈੜਾ, ਇਹਨੂੰ ਕੈਮਰਾ ਨਹੀਂ ਫੜਨਾ ਆਉਂਦਾ ਹੈਗਾ। ਤੇ ਆਂਟੀ ਸਾਡੀ ਬਹੁਤ ਆਂਟੀ ਸਾਡੀ ਬਹੁਤ ਸੇਵਾ ਕਰਨ ਲੱਗੇ ਹੋਏ ਨੇ, ਕਦੀ ਸਾਨੂੰ ਪਾਣੀ ਦਿੰਦੇ ਆ, ਕਦੀ ਸਾਨੂੰ ਚਾਹ।
ਇੱਧਰ ਆਓ ਤੁਸੀਂ। ਆਂਟੀ ਨਹੀਂ ਦਿਖਾਣੇ। ਪਾਣੀ। ਇੱਧਰ ਆਓ ਤੁਸੀਂ, ਇੱਧਰ ਇੱਧਰ ਆਓ।
ਤੇ ਲਓ ਜੀ ਪਾਣੀ ਪੀ ਲਓ ਤੁਸੀਂ ਵੀ। ਅਸੀਂ ਘਰੋਂ ਪਾਣੀ ਪੂਣੀ ਪੀ ਕੇ ਐਨ ਬਿਲਕੁਲ ਰਿਲੈਕਸ ਹੋ ਕੇ ਫੇਰ ਜਾਣਾ। ਬਾਕੀ ਪਹਿਲਾਂ ਤੁਸੀਂ ਮੈਨੂੰ ਐਂ ਦੱਸੋ ਕਿ ਮੇਰਾ ਸੂਟ ਕਿਵੇਂ ਲੱਗ ਰਿਹਾ ਤੇ ਮੈਂ ਕਿਵੇਂ ਲੱਗ ਰਹੀ ਹਾਂ। ਬੈਕ ਕੈਮਰਾ ਬੰਦਾ ਬੋਲ
ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ, ਬਹੁਤ ਕਲਰ ਤੁਹਾਡੇ ਬਹੁਤ ਸੋਹਣਾ ਲੱਗ ਰਿਹਾ।
ਬੋਲ ਜ਼ੁਬਾਨੀ। Oh my God, thank you, thank you so much.
ਤੁਹਾਡੀ ਕਲੋਜ਼ ਲੁੱਕ, ਤੁਹਾਡੇ ਇਅਰਿੰਗਸ, ਤੁਹਾਡਾ ਹੇਅਰ ਸਟਾਈਲ। ਪਲੀਜ਼ ਪਿੱਛੇ ਹੋ ਜਾਓ।
ਜਿਹੜਾ ਹੇਅਰ ਸਟਾਈਲ ਦਾ ਕ੍ਰੈਡਿਟ ਹੈ ਉਹ ਜਾ ਰਿਹਾ ਹੈ ਮੇਰਾ ਜਿਹੜਾ ਬੈਕ ਕੈਮਰਾ ਬੰਦਾ ਹੈ ਨਾ, ਉਸ ਬੰਦੇ ਨੂੰ। ਉਸੇ ਬੰਦੇ ਨੇ ਹੀ ਵਿਚਾਰੇ ਨੇ ਮੇਰਾ ਐਡਾ ਮੋਟਾ ਝਾਟਾ ਸਿੱਧਾ ਕੀਤਾ ਤੇ ਫਿਰ ਇਹ ਹੇਅਰ ਸਟਾਈਲ ਬਣਾਇਆ। ਹੁਣ ਮੈਂ ਪਾਣੀ ਪੀ ਲਾਂ। ਬਾਕੀ ਦੋ ਬੰਦਿਆਂ ਦੀ ਅਸੀਂ ਵੇਟ ਕਰ ਰਹੇ ਹਾਂ, ਜੇ ਉਹ ਬੈ- ਅਹ ਆਪਣੇ ਕੈਮਰੇ ਦੇ ਸਾਹਮਣੇ ਆਉਣਾ ਚਾਹੁੰਦੇ ਹੋਏ ਤਾਂ ਆਪਾਂ ਜ਼ਰੂਰ ਉਹਨਾਂ ਨੂੰ ਵੀ ਸ਼ੋਅ ਕਰਾਂਗੇ।
ਠੀਕ।
ਸ਼ਵੀ ਤੇਰੀਆਂ ਜੁੱਤੀਆਂ ਨਹੀਂ ਲੋਟ ਆਣੀਆਂ ਹੈਗੀਆਂ ਹੈ। ਅਸੀਂ ਸਾਰੇ ਰੈਡੀ ਤਾਂ ਹੋ ਗਏ, ਪਰ ਸਾਡੀਆਂ ਚੁੰਨੀਆਂ ਕਿਸੇ ਦੀਆਂ ਵੀ ਸੈ- ਚੁੰਨੀਆਂ ਕਹਿ ਰਹੀਆਂ, ਜੁੱਤੀਆਂ ਕਿਸੇ ਦੀਆਂ ਵੀ ਸੈੱਟ ਨਹੀਂ ਆ ਰਹੀਆਂ। ਕੋਈ ਕਹਿ ਰਿਹਾ ਹੀਲ ਪਾ ਕੇ ਤੁਰਿਆ ਨਹੀਂ ਜਾਂਦਾ। ਸਾਢੇ ਬਾਰਾਂ ਹੋ ਗਏ ਤੇ ਅਜੇ ਅਸੀਂ ਜਿਹੜਾ ਗਿਫਟ ਹੈ ਉਹ ਅਸੀਂ ਇਸ ਲੈਣਾ ਆ, ਤੇ ਉਹ ਗਿਫਟ ਲੈ ਕੇ ਤੇ ਫੇਰ ਅਸੀਂ ਜਾਣਾ ਜੇ।
ਮੈਂ ਤਾਂ ਬਿਲਕੁਲ ਪਤਾ ਕੀ ਹੈ, ਚਿੰਤਾ ਨਹੀਂ, ਚਾਹ ਦਾ ਨਹੀਂ।
ਸਾਰਾ ਕੁਝ ਲਾ ਲਾ ਕੇ ਸੌ ਰੁਪਇਆ ਲੈ ਲਓ ਤੇ ਸ਼ਵੀ ਨੂੰ ਡਿਸਕਾਊਂਟ ਦੇ ਕੇ ਸ਼ਵੀ ਨੂੰ ਖੁਸ਼ ਕਰ ਦੋ।
ਹਾਂ,
ਬੇਟੇ ਚਾਹ ਪਾਣੀ ਤਾਂ ਨਹੀਂ ਪੀਣਾ?
ਕੁੜੀਆਂ ਦਾ ਹੱਕ ਹੈ ਡਿਸਕਾਊਂਟ ਦਾ।
ਕਿਵੇਂ ਬੈਠੇ ਮੇਰੇ ਪੁੱਤ, ਸਾਰੇ ਥੱਕੇ ਹੋਏ। ਇਹ ਦੇਖੋ, ਇਹ ਬੰਦੇ ਇਹੋ ਜਿਹੇ ਨੇ ਬਿਲਕੁਲ, ਮਤਲਬ ਇਨਸਟੈਂਟ ਅਸੀਂ ਗਿਫਟ ਲੈ ਰਹੇ ਹਾਂ ਆ ਕੇ। ਪਾਰਟੀ ਵਾਸਤੇ ਸਾਰੇ ਰੈਡੀ ਬੈਠੇ ਆ, ਬਟ ਗਿਫਟ ਨਹੀਂ ਲਿਆ ਹੈਗਾ ਜਿਹੜੀ ਮੇਨ ਚੀਜ਼ ਸੀਗੀ। ਬੰਦਾ ਬਹੁਤ ਸ਼ਰਮਾ ਰਿਹਾ ਜਿਹੜਾ ਬਿਲਕੁਲ ਅੱਗੇ ਬੈਠਾ ਹੋਇਆ ਕੈਮਰੇ ਤੇ, ਇੱਕ ਲੁੱਕ ਗਿਆ ਤੀਜੇ ਨੰਬਰ ਵਾਲਾ। ਬੈੱਡ ਸ਼ੀਟ ਚਲੋ ਤਾਂ ਬਾਅਦ ਚ ਦਿਖਾਵਾਂਗੇ ਹੁਣ ਆਪਾਂ।
ਉਹ ਪੈਕ ਹੀ ਹੋਣੀ ਹੈ, ਇੱਧਰ ਕਰ ਰੱਖਿਓ ਇੱਕ ਮਿੰਟ।
ਹਾਂ, ਪੈਕ ਹੀ ਹੋਣੀ ਆ। ਦਿਖਾਇਓ ਇੱਕ ਮਿੰਟ ਸਾਨੂੰ ਬੈੱਡ ਸ਼ੀਟ।
ਹਾਂਜੀ ਹਾਂਜੀ।
ਤੇ ਲਓ ਜੀ, ਆ ਅਸੀਂ ਲਈ ਆ ਬੈੱਡ ਸ਼ੀਟ। ਇਹਦੇ ਆ ਪਿੱਲੋ ਬੜੇ ਸੋਹਣੇ ਹਨਾ ਕੁਸ਼ਨ।
ਹੂੰ, ਪਿੱਲੋ ਸੋਹਣੇ ਲੱਗੇ ਮੈਨੂੰ, ਕਲਰ ਕੰਬੀਨੇਸ਼ਨ ਵੀ ਅੱਛਾ ਹੈ, ਇੱਕਦਮ ਪਸੰਦ ਆਇਆ।
ਹਾਂ ਹਾਂ,
ਬਸ ਫਾਈਨਲ।
ਬਸ ਫਾਈਨਲ। ਬਸ ਜਲਦੀ ਜਲਦੀ ਭਾਜੀ ਨੂੰ ਪੈਕ ਕਰ ਦੋ।
ਹੂੰ।
ਗਿਫਟ ਨਹੀਂ ਦੇਣਾ ਹੈਗਾ, ਉਹ ਤਾਂ ਬਸ ਲਿਆ ਹੀ ਵਿਖਾਉਣ ਵਾਸਤੇ ਵੀ ਅਸੀਂ ਦੇਣਾ ਆ। ਤੇ ਲਓ ਜੀ, ਅਸੀਂ ਪਹੁੰਚ ਗਏ ਆਪਣੀ ਰਾਈਡ ਤੇ। ਉਹ ਲੱਗੀ ਸਾਡੀ ਸ਼ੈਂਪੀ ਦੀ ਗੱਡੀ ਤੇ ਅਸੀਂ ਇੱਥੇ ਵੇਖਿਆ, ਇੱਥੇ ਤੇ ਪੁਲਿਸ ਹੀ ਬੜੀ ਆਈ।
ਹੈਲੋ ਗਾਇਸ। ਪੁਲਿਸ ਨਹੀਂ ਬੇਟਾ, ਮਾਮੇ।
ਨਹੀਂ ਨਹੀਂ, ਪੁਲਿਸ, ਅੱਛਾ ਹਾਂ, ਮਾਮੇ। ਅਸੀਂ ਆਏ ਵੀ ਤੇ ਮਾਮਿਆਂ ਦੀ ਰਿਟਾਇਰਮੈਂਟ ਪਾਰਟੀ ਤੇ ਆ। ਤੇ ਜੇ ਜਸਵਿੰਦਰ ਮੈਡਮ ਨੇ ਦੇਖ ਲਈ, ਉਹ ਭਾਵੇਂ ਮੇਰੇ ਗਲ ਪੈ ਜੇ ਵੀ ਤੁਸੀਂ ਕੀ ਡਾਇਲੋਗ ਮਾਰਨ ਦੀਆਂ ਸੀ।
ਚਲ ਕੋਈ ਨਹੀਂ, ਮਾਮਾ ਬਣਾ ਲਾਂਗੇ, ਮਾਮਾ ਬਣਾ ਲਾਂਗੇ।
ਹੈ ਨਹੀਂ, ਇਹ ਇੱਜ਼ਤ ਨਾਲ ਕਹਿੰਦੇ ਕਿ ਮਾਮਾ ਜੀ ਹੁਣਾਂ ਦੀ ਰਿਟਾਇਰਮੈਂਟ ਪਾਰਟੀ ਤੇ ਅਸੀਂ ਆਏ ਆ। ਠੀਕ ਹੈ, ਅਸੀਂ ਇੱਥੇ ਖੜੇ ਵੇਟ ਕਰ ਰਹੇ ਹਾਂ, ਸਾਡੇ ਤਿੰਨ ਨਮੂਨੇ ਆਉਣ ਵਾਲੇ ਆ, ਉਹ ਅਜੇ ਤੱਕ ਆਏ ਨਹੀਂ ਹੈਗੇ। ਉਹਨਾਂ ਨੂੰ ਫੋਨ ਕਰਕੇ ਅਸੀਂ ਪੁੱਛਦੇ ਆ। ਮੈਨੂੰ ਲੱਗਦਾ ਫਾਟਕ ਲੱਗੇ ਤਾਂ ਕਰਕੇ ਉਹ ਲੇਟ ਹੋ ਗਈਆਂ, ਹਨਾ ਡਿੰਪਲ? ਤੇ ਆ ਉਹ ਬੰਦਾ ਜਿਹਨੂੰ ਫਤਿਹ ਕਹਿੰਦਾ ਹੁੰਦਾ, ਛੋਟੀ ਜੀ ਬੱਚੀ ਕਿੱਥੇ ਮੰਮਾ? ਵੈਸੇ ਲੱਗਦੇ ਨਾ। ਅੱਛਾ, ਤਾਂ ਤਾਂ ਡਿੰਪਲ ਦੀ ਡਰੈਸ ਤੇ ਰਹਿ ਗਏ।
ਹੈਲੋ, ਕਿੱਥੇ ਆ ਗਏ?
ਲੋ, ਡਿੰਪਲ ਦੀ ਡਰੈਸ ਵੀ ਅਸੀਂ ਤੁਹਾਨੂੰ ਦਿਖਾਉਂਦੇ ਆ।
ਅਸੀਂ ਪਹੁੰਚ ਗਏ ਉੱਥੇ ਲੋਕੇਸ਼ਨ ਤੇ।
ਹਾਂ, ਅਸੀਂ ਪਹੁੰਚ ਗਏ ਕਿ ਉਹਨਾਂ ਨੂੰ ਕਹਿ ਦੇ ਕਿ ਇੱਥੇ ਪੁਲਿਸ ਬੜੀ ਆਈ ਜੇ।
ਅਸੀਂ ਅਸੀਂ ਅੰਡਰਗਰਾਉਂਡ ਬ੍ਰਿਜ ਵਾਲੀ ਸਾਈਡ ਤੋਂ ਆ ਗਏ ਸੀ। ਹਾਂ ਹਾਂ, ਇੱਥੇ ਖੜੇ ਆ ਜਾਓ ਤੁਸੀਂ।
ਆਹ ਕੌਣ ਹੈ? ਮੈਨੂੰ ਲੱਗਿਆ ਕਿਤੇ ਉਹੀ ਆ ਗਏ।
ਬਸ ਜਿੱਥੇ ਸੰਗਰੂਰ ਕੈ- ਦੀਆਂ ਕੈਂਚੀਆਂ ਨਹੀਂ ਹੈਗੀਆਂ, ਉੱਥੇ ਆ ਜਾਓ।
ਹਾਂ ਹਾਂ, ਬਸ ਉਧਰੋਂ ਮੁੜ ਜਾਣਾ। ਸਾਹਮਣੇ ਖੜੇ ਕਿ ਤੁਹਾਨੂੰ ਅਸੀਂ ਦੇਖ ਹੀ ਜਾਣਾ। ਦੀ ਉਹਨੇ ਨੂੰ ਹੈ
ਲਾ ਲਓ।
ਆਹ ਏਦਾਂ ਨਾ, ਜਿਹੜਾ ਬੰਦਾ ਫਾਊਂਡੇਸ਼ਨ ਨਹੀਂ ਲਾ ਕੇ ਆਉਂਦਾ, ਏਦਾਂ ਮਿੱਟੀ 'ਚ ਖੜ ਜਾਓ, ਆ ਕੇ ਫਾਊਂਡੇਸ਼ਨ ਆਪੇ ਲੱਗ ਜਾਏ। ਆਹ ਹਲੇ ਤਿੰਨ ਬੰਦੇ ਆ ਗਏ। ਇਹ ਜਿਹੜੀ ਐਡੀ ਵੱਡੀ ਗੱਡੀ ਤੇ ਆਏ, ਉਹਨਾਂ ਨੂੰ ਸ਼ਰਮ ਆਉਂਦੀ ਕਿ ਅਸੀਂ ਸਕੂਟੀ ਤੇ ਕਾਹਤੋਂ ਆਈਆਂ।
ਇਹ ਬੰਦੇ ਚਾਰ ਵੀ ਬਿਠਾ ਲੈਂਦੇ ਆ।
ਹਾਂ, ਇਹ ਬੰਦੇ ਬਹੁਤ ਜ਼ਿਆਦਾ ਅਮੀਰ ਨੇ, ਇਹ ਆਏ ਨੇ ਵੱਡੀ ਗੱਡੀ ਤੇ। ਸਾਡੀ ਆ ਛੋਟੀ ਜਿਹੀ ਗੱਡੀ ਇੱਥੇ ਲੱਗੀ ਹੋਈ ਹੈ। ਅਸੀਂ ਬਹੁਤ ਫੀਲ ਕਰ ਰਹੇ ਹਾਂ ਵੀ ਕਾਸ਼ ਸਾਡੇ ਕੋਲ ਵੀ ਅੱਜ ਗੱਡੀ ਹੁੰਦੀ ਤੇ ਅਸੀਂ ਵੀ ਉਹਦੇ ਤੇ ਆਉਂਦੇ। ਬਸ ਇੱਕ ਦੋ ਤਿੰਨ, ਸਾਨੂੰ ਐ ਕਿ ਅਸੀਂ ਇਕੱਠੇ ਅੰਦਰ ਐਂਟਰੀ।
ਤਿੰਨ ਦੋ ਇੱਕ ਆ ਗਏ।
ਵਿਚਾਰੇ ਇੰਨੇ ਕੁ ਕੰਫਰਟੇਬਲੀ ਬਹਿ ਗਏ। ਕਿਸ ਨੂੰ ਕੋਈ ਇਤਰਾਜ਼ ਤਾਂ ਨਹੀਂ ਵੀਡੀਓ ਚ ਆਉਣ ਚ? ਨਹੀਂ ਪੱਕਾ?
ਪਰਾਂ ਹੋ।
ਆ ਇੰਨੇ ਬੰਦੇ ਘੈਂਟ ਨੇ ਯਾਰ ਮੇਰੇ ਨਾਲ ਸਾਰੇ, ਮਾਰ ਇਹਦੀਆਂ ਲੱਤਾਂ 'ਚ। ਆ ਸੱਚ ਦੋ ਬੰਦਿਆਂ ਦੇ ਲੁੱਕ ਰਹਿ ਕੇ ਖੜੇ ਆ ਉਹ ਇੱਥੇ। ਆ ਸਾਡੇ ਦੋ ਬੰਦੇ ਬਿਲਕੁਲ ਸਿੰਪਲ ਸੋਬਰ ਬਣ ਕੇ ਆਏ ਆ, ਪਰ ਘੈਂਟ ਲੱਗ। ਚਲ ਚੱਲੀਏ ਅੰਦਰ ਫਿਰ ਹੁਣ। ਹੈ ਮੈਂ ਕਹਿ ਰਹੀ, ਮੈਂ ਕਿਹਾ ਇੱਥੇ ਤੇ ਪੁਲਿਸ ਹੀ ਬੜੀ ਆਈ ਪਈ।
ਜਾਣਾ ਹੀ।
ਡਿੰਪਲ ਕਹਿੰਦੀ ਨਹੀਂ ਮਾਮੇ ਆਏ ਹੋਏ ਨੇ। ਫਿਰ ਮੈਂ ਕਿਹਾ ਮਾਮੇ ਦੀ ਰਿਟਾਇਰਮੈਂਟ ਪਾਰਟੀ ਤੇ ਆਏ ਆ। ਚਲੋ ਵੀ, ਹੋ ਹੋ ਬੰਬ ਰਹਿ ਗਿਆ ਸੀ। ਚਲੋ ਵੀ ਚਲੋ,
ਬਸ ਫਿਰ ਕੀ ਫਾਇਦਾ।
ਗਾਲੀ ਗਾਲੀ ਪਾਉਂਗੀ। ਖਾਓ ਬੇਟੇ ਖਾਓ ਖਾਓ ਖਾਓ।
ਤੁਸੀਂ ਖਾ ਨਹੀਂ ਦਿੰਦੇ।
ਨਹੀਂ, ਮੈਂ ਮੈਂ ਤੇ ਡਾਈਟ ਤੇ, ਮੈਂ ਤਾਂ ਖਾਣਾ ਨਹੀਂ।
ओ, ये स्पून किसका है?
ਮੈਂ ਆ ਸਾਰੀਆਂ ਪਲੇਟਾਂ ਡਿੰਪਲ ਨੇ ਖਾਲੀ ਕੀਤੀਆਂ। ਰੈਂਬੋ, ਉਹ ਸਾਰੀਆਂ ਪਲੇਟਾਂ ਡਿੰਪਲ ਨੇ ਖਾਲੀ ਕੀਤੀਆਂ। ਹੈਲੋ।
ਹੈਲੋ ਬੇਟੇ, ਤੁਸੀਂ ਵੀ ਡਾਈਟ ਤੇ ਹੋ, ਥੋੜਾ ਖਾਓ ਪਲੀਜ਼।
ਇਹ ਡਾਈਟ ਫ੍ਰੀ ਨੂਡਲਸ ਨਹੀਂ, ਡਾਈਟ।
ਖਿਚੜੀ। ਬੰਦਿਆਂ ਨੂੰ ਫੋਟੋ ਦੀ ਅੱਗ ਲੱਗੀ ਹੋਈ ਕਿ ਹੁਣ ਅੱਗੇ ਹੱਥ ਕਾਹਤੋਂ ਰੱਖਿਆ? ਖਾ ਲਓ ਹੁਣ, ਖੁੱਲ ਕੇ ਖਾਓ। ਇੱਧਰ ਮੂੰਹ ਕਰਕੇ, ਹੈਲੋ, ਸਾਹਮਣੇ ਮੂੰਹ ਕਰਕੇ ਮੂੰਹ 'ਚ ਗੋਲ ਗੱਪਾ ਪਾਣਾ।
ਮੈਂ ਪੂਰਾ ਮੈਂ ਖਾ ਕੇ ਦਿਖਾਉਂਗੀ ਪੂਰਾ।
ਮਨਦੀਪ, ਇੱਧਰ ਦੇਖੋ ਬੇਟਾ। ਮਨਦੀਪ, ਸ਼ਰਮਾਣਾ ਨਹੀਂ। ਸ਼ਵੀ, ਚੱਲ।
ਨਹੀਂ ਕਿ ਮੈਂ ਨਾਮ ਆਇਆ ਥੋੜਾ ਥਾ।
ਆ ਦੇਖੋ, ਨਜ਼ਰ ਲੱਗ ਗਈ ਮੇਰੀ,
ਛੋਟੀ ਕਿਹਨੇ ਕੀਤਾ ਇਹ?
ਨਜ਼ਰ ਲੱਗ ਗਈ, ਟੁੱਟ ਗਿਆ। ਓ ਹੋ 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 ਹੋ। ਬੇਟੇ, ਤੁਸੀਂ ਵੀ ਅੱਗੇ ਆ ਜਾਓ, ਤੁਹਾਨੂੰ ਕਿਸੇ ਨੇ ਨੀ ਪੁੱਛਣਾ।
ਆ ਦੇਖੋ, ਮੈਂ ਆਪਣੇ ਵਰਗਾ ਛੋਟਾ ਹੀ ਲਿਆ।
ਚਲੋ, ਖਾ ਕੇ ਦਿਖਾਓ।
ਉਹ ਨਹੀਂ, ਉਹ ਨਹੀਂ।
ਆ ਵੱਡਾ ਬੰਦਾ ਇਹ ਖਾਊਗਾ। ਗੋਲ ਗੱਪੇ ਵੱਡੇ ਹੀ ਬਹੁਤ ਨੇ। ਤੇ ਸੰਗ ਦੇ ਕਿਤੇ ਉਹ ਹੀ ਥੋੜੀ ਢਿੱਡ ਨਿਕਲਿਆ, ਕਿਸੇ ਗੱਲ ਨਾ ਨਿਕਲਿਆ। ਘੈਂਟ ਨੇ। ਕਰੀਏ ਫਿਰ ਅਸੀਂ ਵੀ ਟਰਾਈ। ਚਲੋ,
ਇਹ ਡਾਈਟਿੰਗ ਹੁੰਦੀ ਪਈ ਹੈ। It's a proof ma'am.
ਆ ਦੇਖੋ, ਡਿੰਪਲ ਨੂੰ ਲੱਗੀ ਭੁੱਖ ਤੇ ਡਿੰਪਲ ਵਾਸਤੇ ਮੈਂ ਪਕੌੜੇ ਪਾ ਲਏ ਨੇ। ਤੁਸੀਂ ਡਾਈਟ 'ਚ ਵੀ ਇਹ ਪਕੌੜੇ ਖਾ ਸਕਦੇ ਹੋ, ਕਿਉਂਕਿ ਇਨ ਫਿਊਚਰ ਡਿੰਪਲ ਨੇ ਵੀ ਡਾਈਟ ਫੋਲੋ ਕਰਨੀ ਕਰਨੀ ਹੈ। ਡਿੰਪਲ, ਕਰ ਤੁਸੀਂ ਆਹ ਕੁਝ ਖਾ ਸਕਦੇ ਹੋ, ਟੈਨਸ਼ਨ ਨਹੀਂ ਲੈਣੀ ਹੈਗੀ, ਠੀਕ ਹੈ?
ਜ਼ਰੂਰਤ ਪੈ ਰਹੀ ਹੈ ਹੁਣੀ ਹੁਣੀ।
ਹੁਣ ਮੈਂ ਤੁਹਾਨੂੰ ਖਾ ਕੇ ਦਿਖਾਣੀ ਕਿ ਕਿਵੇਂ ਦੇ ਲੱਗ ਰਹੇ ਨੇ। ਆ ਘੈਂਟ ਨੇ। ਹੁਣ ਅਸੀਂ ਨਹੀਂ, ਪਕੌੜਿਆਂ ਵਰਗੇ ਪਕੌੜੇ।
ਪਕੌੜਿਆਂ ਵਰਗੇ ਪਕੌੜੇ ਨੇ, ਕਿਵੇਂ ਦੇ ਲੱਗਣੇ?
ਡਾਈਟ 'ਚ ਜਦੋਂ ਤੁਸੀਂ ਖਾਂਦੇ, ਇੱਕ ਅਲੱਗ ਹੀ ਸਵਾਦ ਆਉਂਦਾ ਹੈ ਤੁਹਾਨੂੰ ਖਾ ਕੇ। ਹੁਣ ਅਸੀਂ ਬਹਿ ਕੇ ਆਰਾਮ ਦੇ ਨਾਲ ਇੰਜੋਏ ਕਰਦੇ ਹਾਂ, ਠੀਕ ਹੈ? ਗਾਣੇ ਚੱਲ ਰਹੇ ਨੇ, ਸੋ that's why ਹੋ ਸਕਦਾ ਤੁਹਾਨੂੰ ਸਾਡੀ ਆਵਾਜ਼ ਨਾ ਆਵੇ, ਕਿਉਂਕਿ ਅਸੀਂ ਬੰਦ ਕਰ ਦੇਣੀ ਹੈ ਅੱਗੇ। ਹਰੇਕ ਗਰੁੱਪ 'ਚ ਇੱਕ ਨਾ ਇੱਕ ਬੰਦਾ ਹੁੰਦਾ ਜਿਹਨੂੰ ਰੀਲਾਂ ਦੀ ਬਿਮਾਰੀ ਪੈਂਦੀ ਆ। ਸਾਡੇ ਗਰੁੱਪ 'ਚ ਆਹ ਵਾਲਾ ਬੰਦਾ ਆ, ਬਲੈਕ ਬਲੈਕ ਸੂਟ ਵਾਲਾ। ਹਾਂਜੀ, ਤੁਸੀਂ ਵੀ ਆਓ ਜੀ।
ਕੀ ਹੁਆ?
ਇੱਕ ਬੰਦਾ ਹੁੰਦਾ ਜਿਹੜਾ ਫੋਨ ਤੇ ਚੰਬੜਿਆ ਰਹਿੰਦਾ, ਉਹ ਆਹ ਵਾਲਾ। ਤੁਹਾਨੂੰ ਚੱਕ ਲਾ ਵੀਡੀਓ 'ਚ, ਤੁਹਾਨੂੰ ਚੱਕ ਲਾ ਵੀਡੀਓ 'ਚ।
ਕੋਈ
ਇੱਕ ਬੰਦਾ ਹੁੰਦਾ ਖਾਣ ਵਾਲਾ ਗਰੁੱਪ 'ਚ, ਉਹ ਆਹ ਵਾਲਾ ਜਿਹੜਾ ਕੰਟੀਨਿਊਸਲੀ ਖਾਈ ਜਾ ਰਿਹਾ, ਪਰ ਮੋਟਾ ਫੇਰ ਨਹੀਂ ਹੈਗਾ। ਦੇਖ ਲਓ ਤੁਸੀਂ, ਕਮਾਲ ਹੈ ਇਹ।
ਚੱਕ ਲੋ ਵੀ ਵਾਇਰਲ ਹੋ
ਬਣਾਓ, ਬਣਾਓ, ਬਣਾ ਲੈ। ਹੋਰ ਕੀ ਹੈ? ਦੇਖੋ, ਆ ਹੈਗੇ ਨੇ ਸਾਡੇ ਹਿਸਟਰੀ ਵਾਲੇ ਮੈਡਮ। ਚੱਕ ਦੋ, ਵਾਇਰਲ ਕਰ ਦੋ ਮੈਡਮ ਨੂੰ, ਫੇਮਸ ਕਰ ਦੋ, YouTube ਤੇ ਧੁੰਮਾ ਪਾ ਦੋ।
ਚੱਲ ਹੋ ਜਾਏਗਾ। ਚੱਲ ਮੈਂ ਬਾਲ ਸਾਂਭੂੰਗੀ।
ਬਣਾਓ, ਕਿੰਨੇ ਕਿੰਨੇ ਬਣਾਣੀ ਰੀਲ? ਇੱਕ ਉਹਦੇ ਤੇ ਬਣਾਣੀ, ਬਦੋ ਬਦੀ ਬਦੋ ਬਦੀ, ਸੁਣਿਆ?
ਗਾਣੇ ਤਾਂ ਮੈਂ ਬਾਅਦ ਚ ਲਾ ਲਾਂਗੇ। ਮਹਿੰਦੀ ਆਇਆ, ਆ ਜਾਓ ਤੁਸੀਂ ਵੀ। ਉਹ ਗਾਣਾ ਲਾ ਆਈ ਤੁਹਾਡੇ ਵਾਲੇ ਚ।
ਹਾਂਜੀ, ਕਿਹਦੇ ਚ ਬਣਾਓ ਰੀਲ? ਪਿਆਰ ਨਾਲ ਕਹੋ। ਇਹ ਫੋਨ ਚ?
ਨਹੀਂ, ਮੈਂ ਗਾਣਾ ਲਾਣੀ ਹੈ ਕੋਈ।
ਕਿਹੜਾ ਗਾਣਾ ਲਾਓਗੇ?
ਆਈਫੋਨ।
ਇੱਕ ਉਹ ਬਣਾਣੀ, ਕਿੱਦਾਂ ਦੋਸਤੋ, ਠੀਕ ਠਾਕ ਜੋ?
ਦੋਸਤੋ, ਇਸ਼ਾਰੇ ਇਹੋ ਜਿਹੇ ਕਰੋ ਜਿਹਦੇ ਚ ਆਪਾਂ ਨੇ ਇਹ ਕਹਿਣਾ ਵੀ ਕਿੱਦਾਂ ਦੋਸਤੋ, ਠੀਕ ਠਾਕ ਜੋ? मैंडी बेटे सामने आए।
ਬੇਟਾ।
ये हम हैं, ये मेरे लल्लू से यार है।
जो भी कुंवारे हैं।
गगन जो भी बेचारे छड़े हैं, जो बेचारे छड़े हैं, इनको प्लीज रिश्ता कराए जल्द से जल्द, ताकि मैं इनकी शादी देख सकूं बाहर जाने से पहले।
ਐਡੀ ਹੀਲ ਪਾਈ ਬੈਠੀ ਅੱਜ, ਪਹਿਲੇ ਹੀ ਇੰਨੇ ਵੱਡੇ ਨੇ। ਕੋਈ ਨਾ, ਤੁਹਾਨੂੰ ਅਸੀਂ ਬਾਹਰ ਬੁਲਾ ਲਾਂਗੇ।
ਠੀਕ ਹੈ, ਇਹ ਆਪਾਂ ਨੂੰ ਇੰਸਟਾ ਤੇ ਪਾਣੀ ਹੈ ਤੇ ਤੁਸੀਂ ਸਾਰੇ ਫੇਮਸ ਹੋ ਜਾਣਾ ਹੈ ਅੱਜ।
ਨਹੀਂ, ਅਸੀਂ ਫੇਮਸ ਨਹੀਂ ਹੋਣਾ।
ਨਹੀਂ, ਮੈਂ ਤਾਂ ਮੈਂ ਚਾਹੁੰਦੀ ਮੇਰੇ ਆ ਆ ਗਿਆ ਕਾਲਾ ਭੂੰਡ,
ਸਾਡੀ ਇਹ ਵੀ ਛੋਟੀ ਵਲੋਗਰ ਹੈ।
ਇਹ ਆ ਗਿਆ ਸਾਡੀ ਛੋਟੀ ਵਲੌਗਰ। ਕੀ ਨਾਮ ਦੱਸੋ ਬੇਟਾ ਤੁਹਾਡਾ? ਰੂਪ੍ਰੀਤ ਕੌਰ ਹੈ ਜੀ।
ਰੂਪ੍ਰੀਤ ਕੌਰ।
ਇੱਧਰ ਇੱਕ ਬੰਦਾ ਇਹ ਖਾਣ ਚ ਮਸਤ ਹੈ ਜੇ, ਇਹ ਬਹੁਤ ਬਿਜ਼ੀ ਹੈ।
ਇਹ ਵਿੱਚ ਸਾਊਂਡ ਤਾਂ ਸਮ ਜ਼ਿਆਦਾ
ਸਾਹਮਣੇ ਸਾਹਮਣੇ ਬੋਲੋ।
ਪ੍ਰਮੋਟ ਕਰ ਦੋ।
ਆ ਮਿਲੋ ਜੀ ਸਾਡੇ ਰਿਸਪੈਕਟਡ ਪ੍ਰਿੰਸੀਪਲ ਮੈਮ, ਠੀਕ ਹੈ, ਇਹਨਾਂ ਨੂੰ ਵੀ ਫੇਮਸ ਕਰਨਾ ਹੈ।
ਇਹਨਾਂ ਦਾ ਵੀ ਚੈਨਲ ਹੈ।
ਮੇ- ਮੇਰਾ YouTube ਚੈਨਲ ਹੈ ਮਮਤਾ ਟੂ ਆਨੰਦ।
ਠੀਕ ਹੈ, ਇਹ ਸਾਰਿਆਂ ਨੇ ਤੁਸੀਂ ਸਰਚ ਕਰਨਾ ਹੈ, ਡਿਸਕ੍ਰਿਪਸ਼ਨ 'ਚ ਮੈਂ ਤੁਹਾਨੂੰ ਲਿੰਕ ਪਾ ਦਾਂਗੀ ਚੈਨਲ ਦਾ, ਤੇ ਸਾਰਿਆਂ ਨੇ ਚੈਨਲ ਨੂੰ ਜਾ ਕੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੈ।
ਜ਼ਰੂਰ ਜ਼ਰੂਰ ਜ਼ਰੂਰ, ਬਾਏ।
ਤੇ ਅੱਜ ਅਸੀਂ ਸਾਰੇ ਬਹੁਤ ਇੰਜੋਏ ਕਰ ਰਹੇ ਹਾਂ। ਦੇਖੋ ਹੁਣ ਸਾਡਾ ਰੀਲਸ ਬਣਾਉਣ ਦਾ ਟਾਈਮ ਹੈ, ਢਿੱਡ ਅਸੀਂ ਪਕੌੜਿਆਂ ਨਾਲ ਭਰ ਲਿਆ।
ਹਵਾ ਹਵਾਈ ਪਾਰਟੀ, ਹਵਾ ਹਵਾਈ ਪਾਰਟੀ ਹੈ।
ਸਾਡੀ ਪਾਰਟੀ ਚੱਲ ਰਹੀ ਹੈ, ਪਾਰਟੀ।
ਪਾਰਟੀ ਹੋ ਰਹੀ ਹੈ, ਪਾਰਟੀ।
ਸਾਨੂੰ ਨਹੀਂ ਪਤਾ, ਸਾਡੇ ਫੋਟੋ
ਸਾਨੂੰ ਪਤਾ।
ਇਹ ਬੰਦਾ ਚੱਕਰ ਲਿਆਊਗਾ ਸਾਰਿਆਂ ਨੂੰ, ਪਰ ਇਹਦੇ ਫਿਲਟਰ ਨਹੀਂ ਲੱਗ ਰਹੀ ਅਜੇ ਤੱਕ ਵੀ। ਦੇਖੋ, ਪੋਜ ਪੋਜ ਸਾਰੇ ਜਣੇ।
ਉਹ ਚੱਕ ਲਓ। ਇੱਕ ਨਾਰਮਲ ਬਣਾਉਣੇ, ਬਾਅਦ ਚ ਗਾਣਾ ਲਾਵਾਂਗੇ।
ਕੋਈ ਮੰਮੀ ਨਹੀਂ ਹੈ।
ਇੱਧਰ ਬੱਚੇ ਦੇ ਮੰਮਾ ਗੁੰਮ ਹੋ ਗਏ। ਬੇਟੇ ਅੰਦਰ ਹੋਣਗੇ, ਮੰਮਾ ਪਕੌੜੇ ਖਾਂਦੇ ਹੋਣਗੇ।
ਗਗਨ ਮੈਮ, ਇੱਧਰ ਆਓ ਤੁਸੀਂ ਵੀ।
ਚਲੋ ਮੈਂ ਰਹਿ ਗਈ, ਮੈਂ ਵੀ ਹੁਣ ਉੱਧਰ ਰੀਲ ਚ ਆ ਜਾ ਪਹਿਲਾਂ। ਕਿਹਨੂੰ ਕਿਹਨੂੰ ਬੁਲਾ ਕੇ ਲਿਆਈ ਹੈ?
ਸਾਰੀ ਮੇਲ ਟੀਚਰ ਚੱਕ ਲਈ ਮੈਂ ਮੈਂ ਕਿਹਾ ਆ ਜਾਓ ਬਸ ਬਾਹਰ।
ਹੈਂ, ਹੁਣ ਮੈਂ ਵੀ
ਆ ਜਾਓ, ਆ ਜਾਓ।
ਇਹ ਕਹਿੰਦੀ ਚੱਕ ਲਈ।
ਬਾਹਰੇ ਆਓ। ਥੋੜਾ ਖਾ ਲਓ ਸਰ, ਸਰ ਥੋੜਾ ਖਾ ਲਓ, ਢਿੱਡ ਤੇ ਆਪਣਾ ਹੀ ਹੈ, ਢਿੱਡ ਤੇ ਆਪਣਾ ਹੀ ਹੈ।
ਇਹ ਇਹਨਾਂ ਦੀ ਬਣਾ।
ਤੁਹਾਨੂੰ ਇਹ ਨਹੀਂ ਪਤਾ ਤੁਸੀਂ ਮੇਲ ਟੀਚਰ ਆਏ, ਤੁਹਾਡੀ ਰਿਸਪੌਂਸਿਬਿਲਿਟੀ ਹੈ ਸਾਡੀਆਂ ਰੀਲਸ ਬਣਾਉਣੀਆਂ ਨਾਲ। ਆ ਪਾਣੀ ਪੀ ਜਾ ਰਹੇ ਦੇਖੋ, ਮੈਨੂੰ ਲੱਗਦਾ ਤੁਸੀਂ ਸ਼ਗਨ ਨਹੀਂ, ਮੈਨੂੰ ਲੱਗਦਾ ਸਰ ਨੇ ਸ਼ਗਨ ਨਹੀਂ ਪਾਇਆ, ਕੱਲਾ ਪਾਣੀ ਪੀ ਰਹੇ ਨੇ। ਚਲੋ ਵੀ ਆ ਇੰਨੇ ਬੰਦੇ ਸੱਦੇ ਅਸੀਂ, ਇਹ ਸਾਰੇ ਕੈਮਰਾਮੈਨ ਸਾਡੀਆਂ ਵੀਡੀਓਜ਼ ਬਣਾਉਣਗੇ। ਚਲੋ ਚਲੋ ਵੀ ਕੁੜੀਓ, ਫੜਾਓ ਸਰਾਂ ਨੂੰ ਫੋਨ।
ਉਹ ਵੀ ਆਉਂਦੀਆਂ ਸੀ,
ਐ ਫੋਨ ਦਵਾਂ, ਐ ਫੋਨ
ਹਾਂ, ਇਹੀ ਦੋ। ਉਹ ਵੀ ਆ ਰਹੇ ਸੀ ਵਾਸ਼ਰੂਮ ਜਾ ਕੇ।
ਹੋਰ? ਅੱਛਾ ਹਾਂ, ਉਹ ਵੀ ਆ ਰਹੇ ਨੇ।
ਆਇਆਂਗੀਆਂ।
ਪਹਿਲਾਂ ਆਪਾਂ ਬਣਾ ਲਈਏ, ਕੋਈ ਨਹੀਂ, ਮੈਮ ਆ ਰਹੇ ਨੇ, ਉਹਨਾਂ ਨੂੰ ਐਡ ਕਰ ਲਾਂਗੇ ਆਪਾਂ।
ਗੁਰਿੰਦਰ ਮੈਮ, ਮਮਤਾ ਮੈਮ ਵੀ ਆਣ ਆਣਗੇ। ਨਹੀਂ, ਸਾਨੂੰ ਖਿਚਾ ਕੇ ਗਏ ਨੇ, ਪਹਿਲਾਂ ਆ ਰਹੇ ਨੇ, ਉਹ ਆ ਕੇ
ਹਾਂ ਹਾਂ
ਗਗਨ ਮੈਮ, ਤੁਸੀਂ ਇਹਦੇ ਵਿੱਚ ਵਲੌਗ ਬਣਾਓ, ਠੀਕ ਹੈ?
ਵੀਡੀਓ ਬਣਾਵਾਂਗੇ ਸਾਰੇ।
ਇਹਦੇ ਵਿੱਚ ਵੀਡੀਓ ਬਣਵਾਉਂਦੇ ਆ ਮੇਰੇ ਵਾਲੇ, ਠੀਕ ਹੈ?
ਹਾਂ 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 ਹਾਂ, ਗੁੱਡ ਆਈਡੀਆ। ਕਿੰਨੀ ਸਿਆਣੀ ਕੁੜੀ ਆ ਦੇਖੋ।
ਤੁਸੀਂ ਇਹ ਵਲੌਗ ਬਣਾਏ।
ਇੱਕ ਦੀ ਇਹ ਚ ਵੀਡੀਓ ਬਣਾਉਣੀ ਆ ਮੈਂ।
ਕਿਸੇ ਵਿਆਹ ਫੰਕਸ਼ਨ ਤੇ ਜਾਈਏ ਤੇ ਉੱਥੇ ਜਾ ਕੇ ਰੀਲਾਂ ਨਾ ਬਣਨ ਤੇ ਸਫਲ ਨਹੀਂ ਹੁੰਦਾ ਫੰਕਸ਼ਨ ਦੇਖਣਾ, ਹਨਾ?
ਸਨੈਪਚੈਟ ਖੋਲੋ ਕਿੱਧਰ ਹੈ? ਤੂੰ ਫਿਰ ਵੀ ਤਿਆਰ ਕਰ ਤੂੰ ਕੇ ਤਿਆਰ ਕਰ ਤੂੰ ਕੇ ਰੀਲਾਂ ਬਣਾਉਣ ਲਈ ਆਇਆ।
ਹਾਂਜੀ, ਸਾਨੂੰ ਸਦੀਆਂ ਬਾਅਦ ਕੋਈ ਫੰਕਸ਼ਨ ਆਉਂਦਾ, ਕੀ ਕਰੀਏ ਹੋਰ? ਭੋਗ ਤੇ ਤਿਆਰ ਹੋ ਕੇ ਜਾਣਾ ਸੀ।
ਸਕੂਲ ਵਾਲੇ ਕਿਤੇ ਨਿਕਲਣ ਤਾਂ ਦਿੰਦੇ ਨਹੀਂ ਹੈਗੇ ਨਾ ਵੀ।
ਸਕੂਲ ਵਾਲੇ ਸਾਨੂੰ ਛੁੱਟੀ ਨਹੀਂ ਦਿੰਦੇ ਹੈਗੇ।
ਇੱਧਰ ਆ ਜਾਓ, ਇੱਧਰ ਸੰਗ ਸੰਗੀ ਕੇ ਜਾਂਦੇ ਤੁਸੀਂ ਸਾਰੇ।
ਪਤਾ ਨਹੀਂ ਇਹ ਕਿਉਂ ਸੰਗੀ ਜਾ ਰਹੇ ਨੇ।
ਉਹ ਦੇਖ ਭੱਜ ਗਏ। ਇੱਧਰ ਆ ਜਾਓ।
ਲਖਵਿੰਦਰ ਸਰ ਤੇ ਮੈਨੂੰ ਲੱਗਦਾ ਸੰਗਦੇ, ਲਖਵਿੰਦਰ ਸਰ ਭੱਜ ਗਏ।
ਆਇਆ ਰੂਹੀ। ਚਲੋ।
ਕਿੰਨਾ ਤੋਂ ਸਰ ਦੁਬਾਰਾ ਮਾਰਿਓ ਇਹ ਡਾਇਲੌਗ ਸੇਮ। ਆ ਦੇਖੋ, ਕਹਿੰਦੇ ਕੁੜੀਆਂ ਤੋਂ ਸੰਗ ਲੱਗਦੀ ਆ।
ਫੋਟੋ ਨਹੀਂ ਖਿੱਚ ਰਹੀ ਮੈਂ, ਵੀਡੀਓ ਬਣਾਉਂਗੀ ਇੱਕ ਮੈਂ।
ਇਹ ਤੁਹਾਡਾ ਵਲੌਗ ਬਣ ਰਿਹਾ, ਇਹ ਤੁਹਾਡਾ ਨਾ ਸਰ YouTube ਤੇ ਪਊਗੀ ਤੁਹਾਡੀ ਆਹੀ ਸੇਮ ਗੱਲ ਹੁਣ।
ਫੋਟੋਆਂ ਵੀ ਖਿੱਚ ਲਓ, ਫੋਟੋ ਨਹੀਂ, ਇੰਨਾ ਨਹੀਂ ਮੇਰੀ ਫੌਜ।
ਜਸਵਿੰਦਰ ਮੈਮ, ਸ਼ਗਨ ਸ਼ੁਗਨ ਤੁਹਾਨੂੰ ਕਿਹਨੇ ਕਿਹਾ ਸੀ ਦੇਣਾ? ਤਾਂ ਖਾਣ ਆਇਆ ਬਸ।
ਪਿਕ ਕਰਾਓ।
ਇਹ ਕੀ ਹੋ ਰਿਹਾ ਤੁਹਾਨੂੰ? ਦੋ ਵਾਰੀ ਇੱਧਰ ਸੱਦ ਲਿਆ, ਦੋ ਵਾਰੀ ਫੇਰ ਉੱਧਰ।
ਗੱਗੂ, ਉਧਰ ਦੇਖ ਤੂੰ, ਉਧਰ ਉਧਰ ਵੀਡੀਓ ਬਣ ਰਹੀ ਹੈ।
ਆ ਲੈ, ਆ ਲੈ, ਭੱਜ ਗਏ। ਛੇਤੀ ਛੇਤੀ ਛੇਤੀ, ਸਾਰੇ ਜਣੇ ਬਹੁਤ ਜ਼ਿਆਦਾ ਐਕਸਾਈਟਡ ਨੇ। ਚਲੋ ਜੀ, ਇੱਕ, ਦੋ, ਤਿੰਨ।
ਨਾਰਮਲ ਚ ਬਣਾਉਂਗੀ।
ਆ ਜਾ ਮੇਰਾ ਪੁੱਤ, ਆ ਮੇਰਾ ਪੁੱਤ ਨਿੱਕਾ ਜਿਹਾ ਆਂਦਾ ਨਹੀਂ ਹੈਗਾ ਕਿਸੇ ਵੀ ਵੀਡੀਓ ਦੇ ਵਿੱਚ, ਇਹਦਾ ਧਿਆਨ ਰੱਖਣਾ ਮੇਰੀ ਜ਼ਿੰਮੇਵਾਰੀ ਹੈ।
ਬਲਾ ਉਹ ਕਰ ਲਈ।
ਹਾਂਜੀ ਹਾਂਜੀ ਮਨਪ੍ਰੀਤ ਮੈਡਮ।